ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਅਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਭਾਜਪਾ ਉਮੀਦਵਾਰ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਪਹੁੰਚੇ, ਤਾਂ ਇਸ ਨੂੰ ਲੈ ਕੇ ਜਦੋਂ ਡਾਕਟਰ ਧਰਮਵੀਰ ਗਾਂਧੀ ਨੂੰ ਇਸ ਤੇ ਸਵਾਲ ਪੁੱਛਿਆ ਗਿਆ ਕਿ ਪਟਿਆਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਤੇ ਇਸ ਦੇ ਉੱਤੇ ਬੋਲਦੇ ਹੋਏ ਨੇ ਕਿਹਾ ਕਿ ਆਖਿਰ ਉਹਨਾਂ ਨੇ ਕੀਤਾ ਕੀ ਕੁਝ ਆ। ਇਸ ਤੋਂ ਇਲਾਵਾ ਉਹਨਾਂ ਨੇ ਭਾਜਪਾ ਸਰਕਾਰ ਨੂੰ ਭਾਜਪਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਨੇ। ਕੀ ਕੁਝ ਕਿਹਾ ਡਾਕਟਰ ਧਰਮਵੀਰ ਗਾਂਧੀ ਨੇ, ਆਓ ਸੁਣਦੇ ਹਾਂ।
ਮਨ ਬਣਾ ਚੁੱਕਿਆ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ। ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ।
ਰਿਹਾ ਹੈਗਾ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ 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 ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਹਰਵਿੰਦਰ ਸਿੰਘ ਖਰੌੜਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜ਼ੋਰ ਜੋਸ਼ੋ ਖਰੋਸ਼ ਨਾਲ ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ, ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪ੍ਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ ਪਤਾ ਨਹੀਂ ਕੀ ਗੱਲ ਹੈਗੀ, ਬਾਕੀ ਹਰ ਇੱਕ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨਾ, ਆਪਣੀ ਵਿਚਾਰਧਾਰਾ ਲੋਕਾਂ ਲੈ ਕੇ ਜਾਣਾ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ ਸੱਤ ਜਨਮਾਂ ਤੱਕ ਨਹੀਂ ਆਉਂਦਾ,
ਜਨਮ ਨਹੀਂ ਆਉਣਾ ਹੋਇਆ।
ਚਲੋ ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ ਨਹੀਂ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ ਚਾਰ ਤਰੀਕ ਨੂੰ।
ਆਲ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ
ਬਹੁਤ ਵਧੀਆ, ਪੂਰੇ ਦੇਸ਼ ਦਾ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ। ਜਿਹੜੇ ਬਾਹਠ ਸੀਟਾਂ ਸੀ ਨਾ, ਉਹ ਪੰਜਾਹ ਤੋਂ ਥੱਲੇ ਆ ਰਹੀਆਂ। ਇਹ ਤੋਂ ਵੱਡੀ ਹੋਰ ਕੀ ਸਬੂਤ ਹੋ ਸਕਦਾ?
ਅ, ਤੁਹਾਡੇ ਪਿੰਡ ਦਾ
ਮੈਂ ਦੇਖੋ, ਸਵੇਰ ਤੋਂ ਹੀ ਅਸੀਂ ਲੱਗੇ ਹੋਏ ਹਾਂ। ਸਵੇਰ ਦੇ ਹੀ ਡਾਕਟਰ ਗਾਂਧੀ ਵੀ ਨਾਲ ਨੇ ਸਾਡੇ, ਇਹ ਉਮੀਦਵਾਰ ਨੇ ਸਾਡੇ, ਕਾਕਾ ਰਣਦੀਪ ਸਿੰਘ ਜੀ ਵੀ, ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਅਤੇ ਸਾਰੀ ਜਿਹੜੀ ਕਾਂਗਰਸ ਨਾਭਾ ਹਲਕੇ ਦੀ ਲੀਡਰਸ਼ਿਪ ਆ, ਉਹ ਸਾਰੀ ਸਵੇਰ ਤੋਂ ਚੱਲੀ ਆ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਉਨਾ।
ਮੋਦੀ ਦੀ ਰੈਲੀ ਹੋ ਰਹੀ, ਉਹਦੇ ਨਾਲ ਕੋਈ ਫਰਕ ਪਏਗਾ?
ਨਹੀਂ ਨਹੀਂ, ਮੋਦੀ ਦੀ ਰੈਲੀ ਨਾਲ ਕੋਈ ਪੰਜਾਬ ਦੇ ਤਾਂ ਕੋਈ ਫਰਕ ਪੈਣਾ ਹੀ ਨਹੀਂ। ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਇੰਨੇ ਕਿਸਾਨ, ਸਾਡਾ ਸੱਤ ਅੱਠ ਸੌ ਕਿਸਾਨ ਉੱਥੇ ਮਰ ਗਿਆ। ਸਾਡਾ ਪੰਜਾਬ ਦੇ ਲੋਕ ਮੋਦੀ ਸਰਕਾਰ ਨੂੰ, ਬੀਜੇਪੀ ਨੂੰ ਨਫ਼ਰਤ ਕਰਦੇ ਨੇ, ਜਿਨ੍ਹਾਂ ਨੇ ਇੰਨਾ ਘਾਣ ਕੀਤਾ। ਹੁਣ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਕਿਸੇ ਦੀ ਅੱਖ ਕੱਢਤੀ, ਸ਼ੁਭ ਕਰਮ ਦੇ ਲੱਗੀਆਂ। ਉਹ ਗੋਲੀਆਂ ਵੀ ਜਿਹੜੀਆਂ ਬਾਰਾਂ ਬੋਰ ਦੀਆਂ ਚੱਲੀਆਂ ਹੋਈਆਂ ਸੀ, ਨਾ ਕਿ ਸਰਕਾਰੀ ਵੈਪਨ। ਸਾਡੇ ਪੰਜਾਬ ਦੇ ਵਿੱਚ ਆਪਣੇ ਇੱਥੇ ਬਿਲਕੁਲ ਕੋਈ ਬੀਜੇਪੀ ਦੀ ਗੱਲ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਗੁੱਡ ਗੁੱਡ ਫੀਲ ਕਰ ਰਹੇ ਆ।
ਮੋਦੀ ਮੋਦੀ ਸਾਹਿਬ ਆਏ ਨੇ, ਉਹਦਾ ਕੋਈ ਫਰਕ ਪਏਗਾ?
ਹਾਂਜੀ, ਕੋਈ ਫਰਕ ਨਹੀਂ ਪੈਣਾ ਮੋਦੀ ਦਾ।
ਮੋਦੀ ਮੋਦੀ
ਫਿਰ ਕਿਸਾਨ ਦਾ ਇੰਨੇ ਸ਼ਹੀਦ ਹੋ ਗਏ, ਇੱਕ ਮੰਗ ਨਹੀਂ ਮੰਨੀ ਮੋਦੀ ਨੇ। ਮੋਦੀ ਦਾ ਇੱਥੇ ਕੋਈ ਮਤਲਬ ਨਹੀਂ ਪੰਜਾਬ 'ਚ।
ਮੋਦੀ ਸਾਹਿਬ ਆਪਣਾ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ, ਲੇਕਿਨ ਪੰਜਾਬ ਦੇ ਜੋ ਲੋਕ ਜਾਣਦੇ ਹਨਗੇ, ਜੋ ਤਸ਼ੱਦਦ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ ਕੀਤੀ ਹੈ, ਉਹਦਾ ਅੰਜਾਮ ਕਿਸਾਨ ਪਹਿਲੀ ਤਰੀਕ ਨੂੰ ਜ਼ਰੂਰ ਦੇਣਗੇ।
ਕਿਸਾਨ ਵੀ ਲਗਾਤਾਰ ਮੋਰਚਾ ਲਾਈ ਬੈਠੇ ਨੇ, ਕਹਿੰਦੇ ਵੀ ਅਸੀਂ ਸਵਾਲ ਕਰਨੇ ਨੇ, ਪਰ ਪੁਲਿਸ ਜਾਣ ਨਹੀਂ ਦੇ ਰਹੀ ਹੈਗੀ।
ਇਹ ਦੇਖੋ, ਉਹ ਪੁਲਿਸ ਦਾ ਅਧਿਕਾਰ ਹੈ, ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੱਥੇ ਤੱਕ ਸਵਾਲ ਹੈਗਾ, ਤੁਸੀਂ ਮੈਨੂੰ ਇਹ ਜਵਾਬ ਪੁੱਛਿਆ ਕਿ ਮੋਦੀ ਸਾਹਿਬ ਆ ਰਹੇ ਹੈ, ਇਸ ਤੋਂ ਤੁਹਾਨੂੰ ਨਹੀਂ ਜ਼ਾਹਿਰ ਹੁੰਦਾ ਕਿ ਪਰਨੀਤ ਕੌਰ ਆਪ ਕਮਜ਼ੋਰ ਹੋਈ ਹੋਈ ਹੈ ਤਾਂ ਬੁਲਾ ਰਹੀ ਹੈ?
ਕੀ ਲੱਗਦਾ ਵੀ ਜਿਹੜਾ ਹੈਗਾ ਨਹੀਂ, ਹਰ ਇੱਕ ਰੈਲੀ 'ਚ ਕੈਪਟਨ ਨਾਲ ਹੁੰਦੇ ਨੇ, ਅੱਜ ਕੈਪਟਨ ਰੈਲੀ 'ਚੋਂ ਗਾਇਬ ਨੇ, ਇਹਦਾ ਕੀ ਕੀ?
ਇਹ ਜਵਾਬ ਮੈਂ ਤਾਂ ਉਹਨਾਂ ਦਾ ਘਰ ਵਾਲਾ ਹੈ ਨਹੀਂ, ਕੈਪਟਨ ਅਮਰਿੰਦਰ ਸਿੰਘ ਦੇ ਸਕਦਾ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਸੰਗਰੂਰ ਦੀ ਹੌਟ ਸੀਟ ਨੂੰ ਲੈ ਕੇ, ਕਿਉਂਕਿ ਸੰਗਰੂਰ ਦੀ ਹੌਟ ਸੀਟ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਵੋਟਾਂ ਸਾਨੂੰ ਪਾ ਕੇ ਜਿਤਾਇਆ ਜਾਵੇ। ਉੱਥੇ ਜੇਕਰ ਅਸੀਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਆਪਣੇ ਸਹੁਰੇ ਸਾਹਿਬ ਦੇ ਵਾਸਤੇ ਚੋਣ ਮੈਦਾਨ ਦੇ ਵਿੱਚ ਨਿਤਰੀ ਹੋਈ ਹੈ, ਜਿਹਦੇ ਚੱਲਦੇ ਉਸ ਦੇ ਵੱਲੋਂ ਜਿਹੜਾ ਕਿ ਸੰਗਰੂਰ ਦੇ ਵਿੱਚ ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਦਾਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਤੁਸੀਂ ਹੁਣ ਤੱਕ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇਖਿਆ, ਤਾਂ ਹੁਣ ਇੱਕ ਮੌਕਾ ਸੁਖਪਾਲ ਸਿੰਘ ਖਹਿਰਾ ਨੂੰ ਦਿੱਤਾ ਜਾਵੇ। ਇਸ ਦੇ ਨਾਲ ਹੀ ਜਿਹੜੇ ਕਿ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਆ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ ਕਿ ਆਖਰ ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੇ ਲਈ ਕੀ ਕੁਝ ਕੀਤਾ। ਦੂਜੇ ਪਾਸੇ ਉਸਨੇ ਆਪਣੇ ਸਹੁਰੇ ਸਾਹਿਬ ਦੀਆਂ ਤਾਰੀਫਾਂ ਕੀਤੀਆਂ ਤੇ ਉਹਨੇ ਕਿਹਾ ਕਿ ਇੱਕ ਵਾਰ ਮੌਕਾ ਦੇ ਕੇ ਦੇਖਿਆ ਜਾਵੇ, ਪਾਰਲੀਮੈਂਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਪਹੁੰਚਾਇਆ ਜਾਵੇ, ਤੁਹਾਡੇ ਹਰ ਇੱਕ ਮੁੱਦੇ ਦੇ ਉੱਤੇ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਂਗਰਸੀ ਚੋਣ ਪ੍ਰਚਾਰ ਵਾਲਾ ਜਿਹੜਾ ਲੋਗੋ ਗਲ ਦੇ ਵਿੱਚ ਪਾ ਕੇ ਨਾਲ ਬੀਬੀਆਂ ਉਹਨਾਂ ਦੇ ਮੌਜੂਦ ਨੇ, ਜਿਹੜੇ ਵਰਕਰ ਨੇ, ਅਤੇ ਹਰ ਇੱਕ ਦੁਕਾਨ ਦੇ ਵਿੱਚ ਜਾ ਜਾ ਕੇ ਜਿਹੜੇ ਕਿ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਵੋਟਾਂ ਸੁਖਪਾਲ ਸਿੰਘ ਖਹਿਰਾ ਨੂੰ ਪਾਈਆਂ ਜਾਣ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਬਹੁਤ ਵਧੀਆ ਜੀ, ਸਾਰੇ ਸਮਰਥਕ ਹੀ ਨੇ, I think Congress ਨਾਲ ਜੁੜੇ ਹੋਏ ਨੇ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ।
ਪਿੰਡ ਪਿੰਡ ਜਾ ਰਹੇ ਹੋ, ਕਿਸ ਤਰ੍ਹਾਂ ਦਾ ਪੂਰੇ ਹਲਕੇ 'ਚ ਘੁੰਮੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀ?
ਪਿੰਡ ਪਿੰਡ ਜਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ, ਬਟ ਉੱਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ, ਜਿਹਦਾ ਮਤਲਬ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕਾਂਗਰਸ ਨੂੰ ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਜੀ?
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਜੀ ਇਹੀ ਅਪੀਲ ਕਰਨਾ ਚਾਹਾਂਗੇ, ਤੁਸੀਂ ਢਾਈ ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈ ਹੈ। ਤਾਂ ਜੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਧੂਰੀ ਸ਼ਹਿਰ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਜੀ ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਜੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਤੇ ਪੁੱਲ ਦੀ ਜੀ ਪ੍ਰੋਬਲਮ ਹੈ, ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ, ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਅਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਭਾਜਪਾ ਉਮੀਦਵਾਰ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਪਹੁੰਚੇ, ਤਾਂ ਇਸ ਨੂੰ ਲੈ ਕੇ ਜਦੋਂ ਡਾਕਟਰ ਧਰਮਵੀਰ ਗਾਂਧੀ ਨੂੰ ਇਸ ਤੇ ਸਵਾਲ ਪੁੱਛਿਆ ਗਿਆ ਕਿ ਪਟਿਆਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਤੇ ਇਸ ਦੇ ਉੱਤੇ ਬੋਲਦੇ ਹੋਏ ਨੇ ਕਿਹਾ ਕਿ ਆਖਿਰ ਉਹਨਾਂ ਨੇ ਕੀਤਾ ਕੀ ਕੁਝ ਆ। ਇਸ ਤੋਂ ਇਲਾਵਾ ਉਹਨਾਂ ਨੇ ਭਾਜਪਾ ਸਰਕਾਰ ਨੂੰ ਭਾਜਪਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਨੇ। ਕੀ ਕੁਝ ਕਿਹਾ ਡਾਕਟਰ ਧਰਮਵੀਰ ਗਾਂਧੀ ਨੇ, ਆਓ ਸੁਣਦੇ ਹਾਂ।
ਮਨ ਬਣਾ ਚੁੱਕਿਆ ਹੈ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ, ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ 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 ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਅ, ਹਰਵਿੰਦਰ ਸਿੰਘ ਖਰੌਰਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜ਼ੋਰ ਜੋਸ਼ੋ ਖਰੋਸ਼ ਨਾਲ ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ। ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪ੍ਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ ਪਤਾ ਨਹੀਂ ਕੀ ਗੱਲ ਹੈਗੀ, ਬਾਕੀ ਹਰ ਇੱਕ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨ ਦਾ, ਆਪਣੀ ਵਿਚਾਰਧਾਰਾ ਲੋਕਾਂ ਲੈ ਕੇ ਜਾਣ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ ਸੱਤ ਜਨਮਾਂ ਤੱਕ ਨਹੀਂ ਆਉਂਦਾ,
ਜਨਮ ਨਹੀਂ ਆਉਣਾ ਹੋਇਆ।
ਚਲੋ ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ ਨਹੀਂ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ ਚਾਰ ਤਰੀਕ ਨੂੰ।
ਆਲ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ
ਬਹੁਤ ਵਧੀਆ, ਪੂਰੇ ਦੇਸ਼ ਦਾ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ। ਜਿਹੜੇ ਬਾਹਠ ਸੀਟਾਂ ਸੀ ਨਾ, ਉਹ ਪੰਜਾਹ ਤੋਂ ਥੱਲੇ ਆ ਰਹੀਆਂ। ਇਹ ਤੋਂ ਵੱਡੀ ਹੋਰ ਕੀ ਸਬੂਤ ਹੋ ਸਕਦਾ?
ਅ, ਤੁਹਾਡੇ ਪਿੰਡ ਦਾ ਇਕੱਠ ਉੱਪਰ ਕਰ।
ਮੈਂ ਦੇਖੋ, ਸਵੇਰ ਤੋਂ ਹੀ ਅਸੀਂ ਲੱਗੇ ਪਏ ਹਾਂ। ਸਵੇਰ ਦੇ ਹੀ ਡਾਕਟਰ ਗਾਂਧੀ ਵੀ ਨਾਲ ਨੇ ਸਾਡੇ, ਇਹ ਉਮੀਦਵਾਰ ਨੇ ਸਾਡੇ, ਕਾਕਾ ਰਣਦੀਪ ਸਿੰਘ ਜੀ ਵੀ, ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਅਤੇ ਸਾਰੀ ਜਿਹੜੀ ਕਾਂਗਰਸ ਨਾਭਾ ਹਲਕੇ ਦੀ ਲੀਡਰਸ਼ਿਪ ਆ, ਉਹ ਸਾਰੀ ਸਵੇਰ ਤੋਂ ਚੱਲੀ ਆ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਉਨਾ।
ਮੋਦੀ ਦੀ ਰੈਲੀ ਹੋ ਰਹੀ, ਉਹਦੇ ਨਾਲ ਕੋਈ ਫਰਕ ਪਏਗਾ?
ਨਹੀਂ ਨਹੀਂ, ਮੋਦੀ ਦੀ ਰੈਲੀ ਨਾਲ ਕੋਈ ਪੰਜਾਬ ਦੇ ਤਾਂ ਕੋਈ ਫਰਕ ਪੈਣਾ ਹੀ ਨਹੀਂ। ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਇੰਨੇ ਕਿਸਾਨ, ਸਾਡਾ ਸੱਤ ਅੱਠ ਸੌ ਕਿਸਾਨ ਉੱਥੇ ਮਰ ਗਿਆ। ਸਾਡਾ ਪੰਜਾਬ ਦੇ ਲੋਕ ਮੋਦੀ ਸਰਕਾਰ ਨੂੰ, ਬੀਜੇਪੀ ਨੂੰ ਨਫ਼ਰਤ ਕਰਦੇ ਨੇ, ਜਿਨ੍ਹਾਂ ਨੇ ਇੰਨਾ ਘਾਣ ਕੀਤਾ। ਹੁਣ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਕਿਸੇ ਦੀ ਅੱਖ ਕੱਢਤੀ, ਸ਼ੁਭ ਕਰਮ ਦੇ ਲੱਗੀਆਂ। ਉਹ ਗੋਲੀਆਂ ਵੀ ਜਿਹੜੀਆਂ ਬਾਰਾਂ ਬੋਰ ਦੀਆਂ ਚੱਲੀਆਂ ਹੋਈਆਂ ਸੀ, ਨਾ ਕਿ ਸਰਕਾਰੀ ਵੈਪਨ। ਸਾਡੇ ਪੰਜਾਬ ਦੇ ਵਿੱਚ ਆਪਣੇ ਇੱਥੇ ਬਿਲਕੁਲ ਕੋਈ ਬੀਜੇਪੀ ਦੀ ਗੱਲ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਗੁੱਡ ਗੁੱਡ ਫੀਲ ਕਰ ਰਿਹਾ।
ਇੱਧਰ ਮਿਲੋ ਗਾਂਧੀ ਸਾਹਿਬ, ਸਾਰੇ ਸਰਪੰਚ ਖੜੇ ਹੈ।
ਮੋਦੀ ਮੋਦੀ ਸਾਹਿਬ ਆਏ ਨੇ, ਉਹਤੇ ਕੋਈ ਫਰਕ ਪਏਗਾ?
ਗਾਂਧੀ ਸਾਹਿਬ, ਇੱਕ ਮਿੰਟ,
ਹਾਂਜੀ,
ਮੋਦੀ ਦੀ ਮੋਦੀ
ਸਰਪੰਚਾਂ ਨੂੰ ਮਿਲੋ ਪਹਿਲਾਂ।
ਕੋਈ ਫਰਕ ਨਹੀਂ ਪੈਣਾ ਮੋਦੀ ਦਾ। ਫਿਰ ਕਿਸਾਨ ਦਾ ਇੰਨੇ ਸ਼ਹੀਦ ਹੋ ਗਏ, ਇੱਕ ਮੰਗ ਨਹੀਂ ਮੰਨੀ ਮੋਦੀ ਨੇ। ਮੋਦੀ ਦਾ ਇੱਥੇ ਕੋਈ ਮਤਲਬ ਨਹੀਂ ਪੰਜਾਬ 'ਚ।
ਮੋਦੀ ਸਾਹਿਬ ਆਪਣਾ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ, ਲੇਕਿਨ ਪੰਜਾਬ ਦੇ ਜੋ ਲੋਕ ਜਾਣਦੇ ਹਨਗੇ, ਜੋ ਤਸ਼ੱਦਦ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ ਕੀਤੀ ਹੈ, ਉਹਦਾ ਅੰਜਾਮ ਕਿਸਾਨ ਪਹਿਲੀ ਤਰੀਕ ਨੂੰ ਜ਼ਰੂਰ ਦੇਣਗੇ।
ਕਿਸਾਨ ਵੀ ਲਗਾਤਾਰ ਮੋਰਚਾ ਲਾਈ ਬੈਠੇ ਨੇ, ਕਹਿੰਦੇ ਵੀ ਅਸੀਂ ਸਵਾਲ ਕਰਨੇ ਨੇ, ਪਰ ਪੁਲਿਸ ਜਾਣ ਨਹੀਂ ਦੇ ਰਹੀ ਹੈਗੀ ਅੱਗੇ।
ਨਹੀਂ ਦੇਖੋ, ਉਹ ਪੁਲਿਸ ਦਾ ਅਧਿਕਾਰ ਹੈ ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੱਥੇ ਤੱਕ ਸਵਾਲ ਹੈਗਾ, ਤੁਸੀਂ ਮੈਨੂੰ ਇਹ ਜਵਾਬ ਪੁੱਛਿਆ ਕਿ ਮੋਦੀ ਸਾਹਿਬ ਆ ਰਹੇ ਹੈ, ਇਸ 'ਚੋਂ ਤੁਹਾਨੂੰ ਨਹੀਂ ਜ਼ਾਹਿਰ ਹੁੰਦਾ ਕਿ ਪਰਨੀਤ ਕੌਰ ਆਪ ਕਮਜ਼ੋਰ ਹੋਈ ਹੋਈ ਹੈ ਤਾਂ ਬੁਲਾ ਰਹੀ ਹੈ?
ਕੀ ਲੱਗਦਾ ਵੀ ਜਿਹੜਾ ਹੈਗਾ ਨਹੀਂ, ਹਰ ਇੱਕ ਰੈਲੀ 'ਚ ਕੈਪਟਨ ਨਾਲ ਹੁੰਦੇ ਨੇ, ਅੱਜ ਕੈਪਟਨ ਰੈਲੀ 'ਚੋਂ ਗਾਇਬ ਨੇ, ਇਹਦੇ ਨਾਲ ਕੀ ਕੀ ਮੰਨ?
ਹਾਂ, ਇਹ ਜਵਾਬ ਮੈਂ ਤਾਂ ਉਹਨਾਂ ਦਾ ਘਰ ਵਾਲਾ ਹੈ ਨਹੀਂ, ਕੈਪਟਨ ਅਮਰਿੰਦਰ ਸਿੰਘ ਦੇ ਸਕਦਾ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਸੰਗਰੂਰ ਦੀ ਹੌਟ ਸੀਟ ਨੂੰ ਲੈ ਕੇ, ਕਿਉਂਕਿ ਸੰਗਰੂਰ ਦੀ ਹੌਟ ਸੀਟ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਵੋਟਾਂ ਸਾਨੂੰ ਪਾ ਕੇ ਜਿਤਾਇਆ ਜਾਵੇ। ਉੱਥੇ ਜੇਕਰ ਅਸੀਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਆਪਣੇ ਸਹੁਰੇ ਸਾਹਿਬ ਦੇ ਵਾਸਤੇ ਚੋਣ ਮੈਦਾਨ ਦੇ ਵਿੱਚ ਨਿਤਰੀ ਹੋਈ ਹੈ, ਜਿਹਦੇ ਚੱਲਦੇ ਉਸ ਦੇ ਵੱਲੋਂ ਜਿਹੜਾ ਕਿ ਸੰਗਰੂਰ ਦੇ ਵਿੱਚ ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਦਾਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਤੁਸੀਂ ਹੁਣ ਤੱਕ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇਖਿਆ, ਤਾਂ ਹੁਣ ਇੱਕ ਮੌਕਾ ਸੁਖਪਾਲ ਸਿੰਘ ਖਹਿਰਾ ਨੂੰ ਦਿੱਤਾ ਜਾਵੇ। ਇਸ ਦੇ ਨਾਲ ਹੀ ਜਿਹੜੇ ਕਿ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਆ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ ਕਿ ਆਖਰ ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੇ ਲਈ ਕੀ ਕੁਝ ਕੀਤਾ। ਦੂਜੇ ਪਾਸੇ ਉਸਨੇ ਆਪਣੇ ਸਹੁਰੇ ਸਾਹਿਬ ਦੀਆਂ ਤਾਰੀਫਾਂ ਕੀਤੀਆਂ ਤੇ ਉਹਨੇ ਕਿਹਾ ਕਿ ਇੱਕ ਵਾਰ ਮੌਕਾ ਦੇ ਕੇ ਦੇਖਿਆ ਜਾਵੇ, ਪਾਰਲੀਮੈਂਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਪਹੁੰਚਾਇਆ ਜਾਵੇ, ਤੁਹਾਡੇ ਹਰ ਇੱਕ ਮੁੱਦੇ ਦੇ ਉੱਤੇ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਂਗਰਸੀ ਚੋਣ ਪ੍ਰਚਾਰ ਵਾਲਾ ਜਿਹੜਾ ਲੋਗੋ ਗਲ ਦੇ ਵਿੱਚ ਪਾ ਕੇ ਨਾਲ ਬੀਬੀਆਂ ਉਹਨਾਂ ਦੇ ਮੌਜੂਦ ਨੇ, ਜਿਹੜੇ ਵਰਕਰ ਨੇ, ਅਤੇ ਹਰ ਇੱਕ ਦੁਕਾਨ ਦੇ ਵਿੱਚ ਜਾ ਜਾ ਕੇ ਜਿਹੜੇ ਕਿ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਵੋਟਾਂ ਸੁਖਪਾਲ ਸਿੰਘ ਖਹਿਰਾ ਨੂੰ ਪਾਈਆਂ ਜਾਣ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਬਹੁਤ ਵਧੀਆ ਜੀ, ਸਾਰੇ ਸਮਰਥਕ ਹੀ ਨੇ, I think Congress ਨਾਲ ਜੁੜੇ ਹੋਏ ਨੇ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ।
ਪਿੰਡ ਪਿੰਡ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਹਾ? ਪੂਰੇ ਹਲਕੇ 'ਚ ਘੁੰਮੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀ?
ਪਿੰਡ ਪਿੰਡ ਜਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ, ਬਟ ਉੱਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ, ਜਿਹਦਾ ਮਤਲਬ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕਾਂਗਰਸ ਨੂੰ ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਜੀ?
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਜੀ ਇਹੀ ਅਪੀਲ ਕਰਨਾ ਚਾਹਾਂਗੇ, ਤੁਸੀਂ ਢਾਈ ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈ ਹੈ। ਤਾਂ ਜੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਧੂਰੀ ਸ਼ਹਿਰ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਜੀ ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਦੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਤੇ ਪੁੱਲ ਦੀ ਜੀ ਪ੍ਰੋਬਲਮ ਹੈ, ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ, ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਅਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਭਾਜਪਾ ਉਮੀਦਵਾਰ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਪਹੁੰਚੇ, ਤਾਂ ਇਸ ਨੂੰ ਲੈ ਕੇ ਜਦੋਂ ਡਾਕਟਰ ਧਰਮਵੀਰ ਗਾਂਧੀ ਨੂੰ ਇਸ ਤੇ ਸਵਾਲ ਪੁੱਛਿਆ ਗਿਆ ਕਿ ਪਟਿਆਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਤੇ ਇਸ ਦੇ ਉੱਤੇ ਬੋਲਦੇ ਹੋਏ ਨੇ ਕਿਹਾ ਕਿ ਆਖਿਰ ਉਹਨਾਂ ਨੇ ਕੀਤਾ ਕੀ ਕੁਝ ਆ। ਇਸ ਤੋਂ ਇਲਾਵਾ ਉਹਨਾਂ ਨੇ ਭਾਜਪਾ ਸਰਕਾਰ ਨੂੰ ਭਾਜਪਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਨੇ। ਕੀ ਕੁਝ ਕਿਹਾ ਡਾਕਟਰ ਧਰਮਵੀਰ ਗਾਂਧੀ ਨੇ, ਆਓ ਸੁਣਦੇ ਹਾਂ।
ਮਨ ਬਣਾ ਚੁੱਕਿਆ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ। ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ।
ਰਿਹਾ ਹੈਗਾ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ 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 ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਹਰਵਿੰਦਰ ਸਿੰਘ ਖਰੌੜਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜ਼ੋਰ ਜੋਸ਼ੋ ਖਰੋਸ਼ ਨਾਲ ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ। ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪ੍ਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ, ਪਤਾ ਨਹੀਂ ਕੀ ਗੱਲ ਹੈਗੀ, ਬਾਕੀ ਹਰ ਇੱਕ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨ ਦਾ, ਆਪਣੀ ਵਿਚਾਰਧਾਰਾ ਲੋਕਾਂ ਲੈ ਕੇ ਜਾਣ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ ਸੱਤ ਜਨਮਾਂ ਤੱਕ ਨਹੀਂ ਆਉਂਦਾ,
ਜਨਮ ਨਹੀਂ ਆਉਣਾ ਹੋਇਆ।
ਚਲੋ ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ ਨਹੀਂ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ ਚਾਰ ਤਰੀਕ ਨੂੰ।
ਆਲ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ ਦੇਸ਼ 'ਚ?
ਬਹੁਤ ਵਧੀਆ, ਪੂਰੇ ਦੇਸ਼ 'ਚ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ। ਜਿਹੜੇ ਬਾਹਠ ਸੀਟਾਂ ਸੀ ਨਾ, ਉਹ ਪੰਜਾਹ ਤੋਂ ਥੱਲੇ ਆ ਰਹੀਆਂ। ਇਹ ਤੋਂ ਵੱਡੀ ਹੋਰ ਕੀ ਸਬੂਤ ਹੋ ਸਕਦਾ?
ਅ, ਤੁਹਾਡੇ ਪਿੰਡ ਦਾ
ਮੈਂ ਦੇਖੋ, ਸਵੇਰ ਤੋਂ ਹੀ ਅਸੀਂ ਲੱਗੇ ਪਏ ਹਾਂ। ਸਵੇਰ ਦੇ ਹੀ ਡਾਕਟਰ ਗਾਂਧੀ ਵੀ ਨਾਲ ਨੇ ਸਾਡੇ, ਇਹ ਉਮੀਦਵਾਰ ਨੇ ਸਾਡੇ, ਕਾਕਾ ਰਣਦੀਪ ਸਿੰਘ ਜੀ ਵੀ, ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਅਤੇ ਸਾਰੀ ਜਿਹੜੀ ਕਾਂਗਰਸ ਨਾਭਾ ਹਲਕੇ ਦੀ ਲੀਡਰਸ਼ਿਪ ਆ, ਉਹ ਸਾਰੀ ਸਵੇਰ ਤੋਂ ਚੱਲੀ ਆ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਉਨਾ।
ਮੋਦੀ ਦੀ ਰੈਲੀ ਹੋ ਰਹੀ, ਉਹਦੇ ਨਾਲ ਕੋਈ ਫਰਕ ਪਏਗਾ?
ਨਹੀਂ ਨਹੀਂ, ਮੋਦੀ ਦੀ ਰੈਲੀ ਨਾਲ ਕੋਈ ਪੰਜਾਬ ਦੇ ਤਾਂ ਕੋਈ ਫਰਕ ਪੈਣਾ ਹੀ ਨਹੀਂ। ਮੈਂ ਪਹਿਲਾਂ ਵੀ ਵਾਰ ਜ਼ਿਕਰ ਕਰਦਾ ਹੁੰਦਾ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਇੰਨੇ ਕਿਸਾਨ, ਸਾਡਾ ਸੱਤ ਅੱਠ ਸੌ ਕਿਸਾਨ ਉੱਥੇ ਮਰ ਗਿਆ। ਸਾਡਾ ਪੰਜਾਬ ਦੇ ਲੋਕ ਮੋਦੀ ਸਰਕਾਰ ਨੂੰ, ਬੀਜੇਪੀ ਨੂੰ ਨਫ਼ਰਤ ਕਰਦੇ ਨੇ, ਜਿਨ੍ਹਾਂ ਨੇ ਇੰਨਾ ਘਾਣ ਕੀਤਾ। ਹੁਣ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਕਿਸੇ ਦੀ ਅੱਖ ਕੱਢਤੀ, ਸ਼ੁਭ ਕਰਮ ਦੇ ਲੱਗੀਆਂ। ਉਹ ਗੋਲੀਆਂ ਵੀ ਜਿਹੜੀਆਂ ਬਾਰਾਂ ਬੋਰ ਦੀਆਂ ਚੱਲੀਆਂ ਹੋਈਆਂ ਸੀ, ਨਾ ਕਿ ਸਰਕਾਰੀ ਵੈਪਨ। ਸਾਡੇ ਪੰਜਾਬ ਦੇ ਵਿੱਚ ਆਪਣੇ ਇੱਥੇ ਬਿਲਕੁਲ ਕੋਈ ਬੀਜੇਪੀ ਦੀ ਗੱਲ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਗੁੱਡ ਗੁੱਡ ਫੀਲ ਕਰ ਰਿਹਾ।
ਠੀਕ ਹੈ, ਠੀਕ ਹੈ ਇੱਧਰ ਮਿਲੋ ਗਾਂਧੀ ਸਾਹਿਬ, ਸਾਰੇ ਸਰਪੰਚ ਖੜੇ ਹੈ।
ਮੋਦੀ ਮੋਦੀ ਸਾਹਿਬ ਆਏ ਨੇ, ਉਹਤੇ ਕੋਈ ਫਰਕ ਪਏਗਾ?
ਗਾਂਧੀ ਸਾਹਿਬ, ਇੱਕ ਮਿੰਟ, ਸਰਪੰਚਾਂ ਨੂੰ ਮਿਲ ਲਓ ਪਹਿਲਾਂ।
ਹਾਂਜੀ, ਕੋਈ ਫਰਕ ਨਹੀਂ ਪੈਣਾ ਮੋਦੀ ਦਾ।
ਮੋਦੀ ਮੋਦੀ
ਫਿਰ ਕਿਸਾਨ ਦਾ ਇੰਨੇ ਸ਼ਹੀਦ ਹੋ ਗਏ, ਇੱਕ ਮੰਗ ਨਹੀਂ ਮੰਨੀ ਮੋਦੀ ਨੇ। ਮੋਦੀ ਦਾ ਇੱਥੇ ਕੋਈ ਮਤਲਬ ਨਹੀਂ ਪੰਜਾਬ 'ਚ।
ਮੋਦੀ ਸਾਹਿਬ ਆਪਣਾ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ, ਲੇਕਿਨ ਪੰਜਾਬ ਦੇ ਜੋ ਲੋਕ ਜਾਣਦੇ ਹਨਗੇ, ਜੋ ਤਸ਼ੱਦਦ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ ਕੀਤੀ ਹੈ, ਉਹਦਾ ਅੰਜਾਮ ਕਿਸਾਨ ਪਹਿਲੀ ਤਰੀਕ ਨੂੰ ਜ਼ਰੂਰ ਦੇਣਗੇ।
ਕਿਸਾਨ ਵੀ ਲਗਾਤਾਰ ਮੋਰਚਾ ਲਾਈ ਬੈਠੇ ਨੇ, ਕਹਿੰਦੇ ਵੀ ਅਸੀਂ ਸਵਾਲ ਕਰਨੇ ਨੇ, ਪਰ ਪੁਲਿਸ ਜਾਣ ਨਹੀਂ ਦੇ ਰਹੀ ਹੈਗੀ ਅੱਗੇ।
ਨਹੀਂ ਦੇਖੋ, ਉਹ ਪੁਲਿਸ ਦਾ ਅਧਿਕਾਰ ਹੈ ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੱਥੇ ਤੱਕ ਸਵਾਲ ਹੈਗਾ, ਤੁਸੀਂ ਮੈਨੂੰ ਇਹ ਜਵਾਬ ਪੁੱਛਿਆ ਕਿ ਮੋਦੀ ਸਾਹਿਬ ਆ ਰਹੇ ਹੈ, ਇਸ ਤੋਂ ਤੁਹਾਨੂੰ ਨਹੀਂ ਜ਼ਾਹਿਰ ਹੁੰਦਾ ਕਿ ਪਰਨੀਤ ਕੌਰ ਆਪ ਕਮਜ਼ੋਰ ਹੋਈ ਹੋਈ ਹੈ ਤਾਂ ਬੁਲਾ ਰਹੀ ਹੈ?
ਕੀ ਲੱਗਦਾ ਵੀ ਜਿਹੜਾ ਹੈਗਾ ਨਹੀਂ, ਹਰ ਇੱਕ ਰੈਲੀ 'ਚ ਕੈਪਟਨ ਨਾਲ ਹੁੰਦੇ ਨੇ, ਅੱਜ ਕੈਪਟਨ ਰੈਲੀ 'ਚੋਂ ਗਾਇਬ ਨੇ, ਇਹਦੇ ਨਾਲ ਕੀ ਕੀ ਮੰਨ?
ਹਾਂ, ਇਹ ਜਵਾਬ ਮੈਂ ਤਾਂ ਉਹਨਾਂ ਦਾ ਘਰ ਵਾਲਾ ਹੈ ਨਹੀਂ, ਕੈਪਟਨ ਅਮਰਿੰਦਰ ਸਿੰਘ ਦੇ ਸਕਦਾ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਸੰਗਰੂਰ ਦੀ ਹੌਟ ਸੀਟ ਨੂੰ ਲੈ ਕੇ, ਕਿਉਂਕਿ ਸੰਗਰੂਰ ਦੀ ਹੌਟ ਸੀਟ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਵੋਟਾਂ ਸਾਨੂੰ ਪਾ ਕੇ ਜਿਤਾਇਆ ਜਾਵੇ। ਉੱਥੇ ਜੇਕਰ ਅਸੀਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਆਪਣੇ ਸਹੁਰੇ ਸਾਹਿਬ ਦੇ ਵਾਸਤੇ ਚੋਣ ਮੈਦਾਨ ਦੇ ਵਿੱਚ ਨਿਤਰੀ ਹੋਈ ਹੈ, ਜਿਹਦੇ ਚੱਲਦੇ ਉਸ ਦੇ ਵੱਲੋਂ ਜਿਹੜਾ ਕਿ ਸੰਗਰੂਰ ਦੇ ਵਿੱਚ ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਦਾਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਤੁਸੀਂ ਹੁਣ ਤੱਕ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇਖਿਆ, ਤਾਂ ਹੁਣ ਇੱਕ ਮੌਕਾ ਸੁਖਪਾਲ ਸਿੰਘ ਖਹਿਰਾ ਨੂੰ ਦਿੱਤਾ ਜਾਵੇ। ਇਸ ਦੇ ਨਾਲ ਹੀ ਜਿਹੜੇ ਕਿ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਆ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ ਕਿ ਆਖਰ ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੇ ਲਈ ਕੀ ਕੁਝ ਕੀਤਾ। ਦੂਜੇ ਪਾਸੇ ਉਸਨੇ ਆਪਣੇ ਸਹੁਰੇ ਸਾਹਿਬ ਦੀਆਂ ਤਾਰੀਫਾਂ ਕੀਤੀਆਂ ਤੇ ਉਹਨੇ ਕਿਹਾ ਕਿ ਇੱਕ ਵਾਰ ਮੌਕਾ ਦੇ ਕੇ ਦੇਖਿਆ ਜਾਵੇ, ਪਾਰਲੀਮੈਂਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਪਹੁੰਚਾਇਆ ਜਾਵੇ, ਤੁਹਾਡੇ ਹਰ ਇੱਕ ਮੁੱਦੇ ਦੇ ਉੱਤੇ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਂਗਰਸੀ ਚੋਣ ਪ੍ਰਚਾਰ ਵਾਲਾ ਜਿਹੜਾ ਲੋਗੋ ਗਲ ਦੇ ਵਿੱਚ ਪਾ ਕੇ ਨਾਲ ਬੀਬੀਆਂ ਉਹਨਾਂ ਦੇ ਮੌਜੂਦ ਨੇ, ਜਿਹੜੇ ਵਰਕਰ ਨੇ, ਅਤੇ ਹਰ ਇੱਕ ਦੁਕਾਨ ਦੇ ਵਿੱਚ ਜਾ ਜਾ ਕੇ ਜਿਹੜੇ ਕਿ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਵੋਟਾਂ ਸੁਖਪਾਲ ਸਿੰਘ ਖਹਿਰਾ ਨੂੰ ਪਾਈਆਂ ਜਾਣ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਬਹੁਤ ਵਧੀਆ ਜੀ, ਸਾਰੇ ਸਮਰਥਕ ਹੀ ਨੇ, I think Congress ਨਾਲ ਜੁੜੇ ਹੋਏ ਨੇ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ।
ਪਿੰਡ ਪਿੰਡ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਹਾ? ਪੂਰੇ ਹਲਕੇ 'ਚ ਘੁੰਮੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀ?
ਪਿੰਡ ਪਿੰਡ ਜਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ, ਬਟ ਉੱਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ, ਜਿਹਦਾ ਮਤਲਬ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕਾਂਗਰਸ ਨੂੰ ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਜੀ?
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਜੀ ਇਹੀ ਅਪੀਲ ਕਰਨਾ ਚਾਹਾਂਗੇ, ਤੁਸੀਂ ਢਾਈ ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈ ਹੈ। ਤਾਂ ਜੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਧੂਰੀ ਸ਼ਹਿਰ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਜੀ ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਜੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਤੇ ਪੁੱਲ ਦੀ ਜੀ ਪ੍ਰੋਬਲਮ ਹੈ, ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ, ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਅਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਭਾਜਪਾ ਉਮੀਦਵਾਰ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਪਹੁੰਚੇ, ਤਾਂ ਇਸ ਨੂੰ ਲੈ ਕੇ ਜਦੋਂ ਡਾਕਟਰ ਧਰਮਵੀਰ ਗਾਂਧੀ ਨੂੰ ਇਸ ਤੇ ਸਵਾਲ ਪੁੱਛਿਆ ਗਿਆ ਕਿ ਪਟਿਆਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਤੇ ਇਸ ਦੇ ਉੱਤੇ ਬੋਲਦੇ ਹੋਏ ਨੇ ਕਿਹਾ ਕਿ ਆਖਿਰ ਉਹਨਾਂ ਨੇ ਕੀਤਾ ਕੀ ਕੁਝ ਆ। ਇਸ ਤੋਂ ਇਲਾਵਾ ਉਹਨਾਂ ਨੇ ਭਾਜਪਾ ਸਰਕਾਰ ਨੂੰ ਭਾਜਪਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਨੇ। ਕੀ ਕੁਝ ਕਿਹਾ ਡਾਕਟਰ ਧਰਮਵੀਰ ਗਾਂਧੀ ਨੇ, ਆਓ ਸੁਣਦੇ ਹਾਂ।
ਮਨ ਬਣਾ ਚੁੱਕਿਆ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ, ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ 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 ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਹਰਵਿੰਦਰ ਸਿੰਘ ਖਰੌੜਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜ਼ੋਰ ਜੋਸ਼ੋ ਖਰੋਸ਼ ਨਾਲ, ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪ੍ਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ, ਪਤਾ ਨਹੀਂ ਕੀ ਗੱਲ ਹੈਗੀ। ਬਾਕੀ ਹਰ ਇੱਕ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨਾਂ ਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨਾ, ਆਪਣੀ ਵਿਚਾਰਧਾਰਾ ਲੋਕਾਂ ਲੈ ਕੇ ਜਾਣਾ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ ਸੱਤ ਜਨਮਾਂ ਤੱਕ ਨਹੀਂ ਆਉਂਦਾ।
ਜਨਮ ਨਹੀਂ ਆਉਣਾ ਹੋਇਆ।
ਚਲੋ, ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਨਹੀਂ, ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ ਚਾਰ ਤਰੀਕ ਨੂੰ।
ਆਲ ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ ਦੇਸ਼
ਬਹੁਤ ਵਧੀਆ, ਪੂਰੇ ਦੇਸ਼ ਦਾ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ। ਜਿਹੜੇ ਬਾਹਠ ਸੀਟਾਂ ਸੀ ਨਾ, ਉਹ ਪੰਜਾਹ ਤੋਂ ਥੱਲੇ ਆ ਰਹੀਆਂ। ਇਹ ਤੋਂ ਵੱਡੀ ਹੋਰ ਕੀ ਸਬੂਤ ਹੋ ਸਕਦਾ?
ਤੁਹਾਡੇ ਪਿੰਡ ਦਾ
ਮੈਂ ਦੇਖੋ, ਸਵੇਰ ਤੋਂ ਹੀ ਅਸੀਂ ਲੱਗੇ ਪਏ ਹਾਂ। ਸਵੇਰ ਦੇ ਹੀ ਡਾਕਟਰ ਗਾਂਧੀ ਵੀ ਨਾਲ ਨੇ ਸਾਡੇ, ਇਹ ਉਮੀਦਵਾਰ ਨੇ ਸਾਡੇ, ਕਾਕਾ ਰਣਦੀਪ ਸਿੰਘ ਜੀ ਵੀ, ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਅਤੇ ਸਾਰੀ ਜਿਹੜੀ ਕਾਂਗਰਸ ਨਾਭਾ ਹਲਕੇ ਦੀ ਲੀਡਰਸ਼ਿਪ ਆ, ਉਹ ਸਾਰੀ ਸਵੇਰ ਤੋਂ ਚੱਲੀ ਆ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਉਨਾ।
ਮੋਦੀ ਦੀ ਰੈਲੀ ਹੋ ਰਹੀ, ਉਹਦੇ ਨਾਲ ਕੋਈ ਫਰਕ ਪਏਗਾ?
ਨਹੀਂ ਨਹੀਂ, ਮੋਦੀ ਦੀ ਰੈਲੀ ਨਾਲ ਕੋਈ ਪੰਜਾਬ ਦੇ ਤਾਂ ਕੋਈ ਫਰਕ ਪੈਣਾ ਹੀ ਨਹੀਂ। ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਇੰਨੇ ਕਿਸਾਨ, ਸਾਡਾ ਸੱਤ ਅੱਠ ਸੌ ਕਿਸਾਨ ਉੱਥੇ ਮਰ ਗਿਆ। ਸਾਡਾ ਪੰਜਾਬ ਦੇ ਲੋਕ ਮੋਦੀ ਸਰਕਾਰ ਨੂੰ, ਬੀਜੇਪੀ ਨੂੰ ਨਫ਼ਰਤ ਕਰਦੇ ਨੇ, ਜਿਨ੍ਹਾਂ ਨੇ ਇੰਨਾ ਘਾਣ ਕੀਤਾ। ਹੁਣ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਕਿਸੇ ਦੀ ਅੱਖ ਕੱਢਤੀ, ਸ਼ੁਭ ਕਰਮ ਦੇ ਲੱਗੀਆਂ। ਉਹ ਗੋਲੀਆਂ ਵੀ ਜਿਹੜੀਆਂ ਬਾਰਾਂ ਬੋਰ ਦੀਆਂ ਚੱਲੀਆਂ ਹੋਈਆਂ ਸੀ, ਨਾ ਕਿ ਸਰਕਾਰੀ ਵੈਪਨ। ਸਾਡੇ ਪੰਜਾਬ ਦੇ ਵਿੱਚ ਆਪਣੇ ਇੱਥੇ ਬਿਲਕੁਲ ਕੋਈ ਬੀਜੇਪੀ ਦੀ ਗੱਲ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਗੁੱਡ ਗੁੱਡ ਫੀਲ ਕਰ ਰਿਹਾ।
ਠੀਕ ਹੈ, ਠੀਕ ਹੈ, ਇੱਧਰ ਮਿਲੋ ਗਾਂਧੀ ਸਾਹਿਬ, ਸਾਰੇ ਸਰਪੰਚ ਖੜੇ ਆ।
ਮੋਦੀ ਮੋਦੀ ਸਾਹਿਬ ਆਏ ਨੇ, ਉਹਤੇ ਕੋਈ ਫਰਕ ਪਏਗਾ?
ਗਾਂਧੀ ਸਾਹਿਬ, ਇੱਕ ਮਿੰਟ,
ਹਾਂਜੀ,
ਮੋਦੀ ਦੀ ਮੋਦੀ
ਸਰਪੰਚਾਂ ਨੂੰ ਮਿਲ ਲਓ ਪਹਿਲਾਂ।
ਕੋਈ ਫਰਕ ਨਹੀਂ ਪੈਣਾ ਮੋਦੀ ਦਾ। ਫਿਰ ਕਿਸਾਨ ਦਾ ਇੰਨੇ ਸ਼ਹੀਦ ਹੋ ਗਏ, ਇੱਕ ਮੰਗ ਨਹੀਂ ਮੰਨੀ ਮੋਦੀ ਨੇ। ਮੋਦੀ ਦਾ ਇੱਥੇ ਕੋਈ ਮਤਲਬ ਨਹੀਂ ਪੰਜਾਬ 'ਚ।
ਮੋਦੀ ਸਾਹਿਬ ਆਪਣਾ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ, ਲੇਕਿਨ ਪੰਜਾਬ ਦੇ ਜੋ ਲੋਕ ਜਾਣਦੇ ਹਨਗੇ, ਜੋ ਤਸ਼ੱਦਦ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ ਕੀਤੀ ਹੈ, ਉਹਦਾ ਅੰਜਾਮ ਕਿਸਾਨ ਪਹਿਲੀ ਤਰੀਕ ਨੂੰ ਜ਼ਰੂਰ ਦੇਣਗੇ।
ਕਿਸਾਨ ਵੀ ਲਗਾਤਾਰ ਮੋਰਚਾ ਲਾਈ ਬੈਠੇ ਨੇ, ਕਹਿੰਦੇ ਵੀ ਅਸੀਂ ਸਵਾਲ ਕਰਨੇ ਨੇ, ਪਰ ਪੁਲਿਸ ਜਾਣ ਨਹੀਂ ਦੇ ਰਹੀ ਹੈਗੀ ਅੱਗੇ।
ਨਹੀਂ, ਦੇਖੋ, ਉਹ ਪੁਲਿਸ ਦਾ ਅਧਿਕਾਰ ਹੈ ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੱਥੇ ਤੱਕ ਸਵਾਲ ਹੈਗਾ, ਤੁਸੀਂ ਮੈਨੂੰ ਇਹ ਜਵਾਬ ਪੁੱਛਿਆ ਕਿ ਮੋਦੀ ਸਾਹਿਬ।